ਕੇਰਾਂ ਨਾ ਕਿਸੇ ਪਿੰਡ ਦੇ ਵਿੱਚ ਇੱਕ ਅਜਿਹਾ ਬੰਦਾ ਰਹਿੰਦਾ ਹੁੰਦਾ ਸੀ ਜਿਹਨੂੰ ਆਪਣੇ ਆਪ ਦੇ ਉੱਤੇ ਘਮੰਡ ਹੁੰਦਾ ਹੈਗਾ, ਪੈਸੇ ਦਾ, ਸ਼ੋਹਰਤ ਦਾ, ਦੌਲਤ ਦਾ, ਰੁਤਬੇ ਦਾ ਉਹਨੂੰ ਘਮੰਡ ਹੁੰਦਾ ਹੈਗਾ। ਅਤੇ ਪਿੰਡ ਵਾਲੇ ਵੀ ਬੜੇ ਮਤਲਬ ਉਹਨਾਂ ਚੀਜ਼ਾਂ ਤੋਂ ਦੁਖੀ ਹੋ ਹੀ ਜਾਂਦੇ ਹੈਗੇ ਆ। ਤਾਂ ਉਸ ਨਗਰ ਦੇ ਵਿੱਚ ਇੱਕ ਸੰਤ ਫਕੀਰ ਰਹਿੰਦੇ ਹੁੰਦੇ ਹੈਗੇ ਆ। ਤਾਂ ਉਹ ਪਿੰਡ ਵਾਲੇ ਉਹਨਾਂ ਕੋਲ ਜਾ ਕੇ ਕਹਿੰਦੇ ਵੀ ਤੁਸੀਂ ਇੱਕ ਹੱਲ ਕਰਕੇ ਦਿਓ ਸਾਨੂੰ। ਕਹਿੰਦੇ ਕੀ ਗੱਲ ਹੈ? ਕਹਿੰਦੇ ਜੀ ਐਂ ਕਰਕੇ ਵੀ ਆਪਣੇ ਆਪ ਫਲਾਨਾ ਬੰਦਾ ਹੈਗਾ, ਇਹ ਬੜਾ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕਰਦਾ ਹੈਗਾ, ਘਮੰਡ ਦੇ ਵਿੱਚ ਰਹਿੰਦਾ ਹੈਗਾ, ਇਹਨੂੰ ਆਪਣੇ ਪੈਸੇ 'ਤੇ, ਸ਼ੋਹਰਤ 'ਤੇ, ਦੌਲਤ 'ਤੇ ਬੜਾ ਮਤਲਬ ਮਾਣ ਹੈਗਾ। ਉਹ ਸਾਰੀ ਚੀਜ਼ ਦੱਸ ਦਿੰਦੇ ਆ। ਕਹਿੰਦਾ ਵੀ ਬਾਬਾ ਜੀ ਇਹਦਾ ਹੱਲ ਕਰੋ ਕੋਈ। ਤਾਂ ਫਕੀਰ ਕਹਿੰਦੇ ਵੀ ਭਾਈ ਤੁਸੀਂ ਐਂ ਕਰਿਓ, ਤੜਕੇ ਉਹਨੂੰ ਐਂ ਕਹਿ ਦਿਓ ਵੀ ਤੈਨੂੰ ਬਾਬਾ ਜੀ ਨੇ ਸੱਦਿਆ ਹੈਗਾ, ਵੀ ਸ਼ਹਿਰੋਂ ਕੁਛ ਮੰਗਵਾਉਣਾ ਹੈਗਾ, ਕੋਈ ਕੰਮ ਹੈਗਾ। ਉਹ ਕਹਿੰਦਾ ਵੀ ਠੀਕ ਹੈ। ਅਤੇ ਚਲੋ ਭਾਈ ਉਹ ਜਾ ਕੇ ਉਹਨੂੰ ਕਹਿੰਦੇ ਵੀ ਐਂ ਕਰਕੇ ਵੀ ਭਾਈ ਤੂੰ ਰੋਜ਼ ਸ਼ਹਿਰਾਂ 'ਚ ਜਾਂਦਾ, ਵੱਡਿਆਂ 'ਚ, ਵੱਡੇ ਵੱਡੇ ਸ਼ਹਿਰਾਂ 'ਚ ਰਹਿੰਦਾ ਹੈਗਾ, ਅਤੇ ਬਾਬਾ ਜੀ ਨੇ ਕੋਈ ਚੀਜ਼ ਮੰਗਵਾਉਣੀ ਹੈ, ਤੂੰ ਮਾੜਾ ਜਿਹਾ ਉਹਨਾਂ ਦੇ ਕੋਲ ਦੀ ਹੋ ਜੀ। ਕਹਿੰਦਾ ਵੀ ਹੋ ਜਾਂਗੇ। ਆ ਕੇ ਬਾਬਾ ਜੀ ਨੂੰ ਕਹਿੰਦਾ ਕਹਿੰਦਾ ਬਾਬਾ ਜੀ ਦੱਸੋ ਕੀ ਚੀਜ਼ ਹਾਜ਼ਰ ਕਰੀਏ ਤੁਹਾਡੇ ਵਾਸਤੇ, ਕਿੱਡੇ ਵੱਡੇ ਸ਼ਹਿਰੋਂ ਚੀਜ਼ ਲਿਆਵਾਂ, ਕਿਹੜੀ ਕਿੱਡੀ ਕੁ ਚੀਜ਼ ਹੈਗੀ ਹੈ, ਕਿੰਨੀ ਕੁ ਮਹਿੰਗੀ ਲਿਆਵਾਂ। ਬਾਬਾ ਜੀ ਕਹਿੰਦੇ ਵੀ ਭਾਈ ਭਾਲ ਕੇ ਲਿਆਈ, ਤੈਨੂੰ ਲਿਖਾ ਦਿੰਦਾ, ਕਾਗਜ਼ ਚੱਕ ਲਾ। ਅਤੇ ਕਾਗਜ਼ 'ਤੇ ਲਿਖਾਉਣ ਲੱਗ ਗਏ। ਕਹਿੰਦਾ ਲਿਖ, ਇੱਕ ਚੀਜ਼ ਲਿਆਉਣੀ ਹੈ ਘੱਟ ਘੱਟ। ਉਹ ਕਹਿੰਦਾ ਘੱਟ ਘੱਟ? ਕਹਿੰਦੇ ਹਾਂ ਲਿਖ ਲਾ। ਅਤੇ ਦੂਜੀ ਚੀਜ਼ ਲੈ ਕੇ ਆਉਣੀ ਹੈ ਵੱਧ ਵੱਧ, ਅਤੇ ਤੀਜੀ ਚੀਜ਼ ਲੈ ਕੇ ਆਉਣੀ ਹੈ ਨਾ ਘੱਟ ਨਾ ਵੱਧ। ਉਹ ਕਹਿੰਦਾ ਬਾਬਾ ਜੀ ਇਹ ਚੀਜ਼ਾਂ? ਉਹ ਕਹਿੰਦੇ ਵੀ ਤੈਨੂੰ ਮਿਲ ਜਾਣਗੀਆਂ, ਜਾ ਵੜੀਂ ਜਿੱਥੇ ਮਰਜ਼ੀ ਪੁੱਛ ਲਈ ਸ਼ਹਿਰ ਦੇ ਵਿੱਚ। ਅਤੇ ਚਲੋ ਵੀ ਬੰਦਾ ਕਹਿੰਦਾ ਵੀ ਕੋਈ ਗੱਲ ਨਹੀਂ ਬਾਬਾ ਜੀ, ਮੈਂ ਭਾਲ ਲਿਆਊਂ, ਭਾਵੇਂ ਚੰਡੀਗੜ੍ਹ ਤੋਂ ਮਿਲੇ ਭਾਵੇਂ ਦਿੱਲੀ ਤੋਂ ਮਿਲੇ, ਆਪਾਂ ਭਾਲ ਲਿਆਵਾਂਗੇ। ਚਲੋ ਸ਼ਹਿਰ ਦੇ ਵਿੱਚ ਚਲਿਆ ਜਾਂਦਾ, ਜਾ ਕੇ ਉੱਥੇ ਹਰੇਕ ਪੰਸਾਰੀ ਦੇ, ਹਰੇਕ ਦੁਕਾਨਦਾਰ ਦੇ, ਤਕੜੇ ਤੋਂ ਤਕੜੇ ਸ਼ੋਅਰੂਮਾਂ 'ਚ ਜਾ ਜਾ ਪੁੱਛਦਾ। ਕਹਿੰਦਾ ਜੀ ਆਹ ਤਿੰਨ ਚੀਜ਼ਾਂ। ਉਹ ਕਹਿੰਦੇ ਵੀ ਇਹੋ ਜਿਹੀ ਕੋਈ ਚੀਜ਼ ਨਹੀਂ। ਮੁੜ ਕੇ ਥੱਕ ਹਾਰ ਕੇ ਇੱਕ ਪਿੱਪਲ ਦੇ ਕੋਲੇ ਬਹਿ ਜੇ ਜਾਂਦਾ ਹੈਗਾ। ਉੱਥੇ ਉੱਥੇ ਕੋਲ ਹੀ ਇੱਕ ਕੋਈ ਫਕੀਰ ਬੰਦਾ ਫਿਰ ਬੈਠਾ ਹੁੰਦਾ ਹੈਗਾ। ਉਹ ਕਹਿੰਦਾ ਕੀ ਗੱਲ ਹੋ ਗਈ ਬੱਚਾ, ਕਿੱਧਰ ਫਿਰਦਾ? ਕਹਿੰਦਾ ਬਾਬਾ ਜੀ ਐਂ ਕਰਕੇ ਵੀ ਸਾਡੇ ਪਿੰਡ ਸੰਤ ਹੈਗੇ ਆ, ਉਹਨਾਂ ਨੇ ਆਹ ਚੀਜ਼ ਮੰਗਾਈ ਹੈਗੀ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਇਹ ਕੀ ਚੀਜ਼ ਹੈਗੀ, ਇਹ ਕਿੱਥੋਂ ਮਿਲੂਗੀ। ਉਹ ਕਹਿੰਦੇ ਕੀ ਚੀਜ਼ ਹੈ? ਕਹਿੰਦੇ ਵੀ ਇੱਕ ਘੱਟ ਘੱਟ ਹੈਗੀ, ਇੱਕ ਵੱਧ ਵੱਧ ਹੈਗੀ, ਇੱਕ ਨਾ ਘੱਟ ਤੇ ਨਾ ਵੱਧ ਹੈਗੀ ਹੈ। ਉਹ ਕਹਿੰਦਾ ਵੀ ਐਂ ਕਰਕੇ, ਕਹਿੰਦਾ ਬੱਚਾ ਅਸਲ ਦੇ ਵਿੱਚ ਕਹਿੰਦਾ ਜਿਹੜੇ ਤੁਹਾਡੇ ਪਿੰਡ ਦੇ ਸੰਤ ਹੈ ਨਾ, ਉਹ ਬੜੇ ਪਹੁੰਚੇ ਵੇ ਮਹਾਂਪੁਰਸ਼ ਹੈਗੇ ਆ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਅਸਲ ਦੇ ਵਿੱਚ ਕਹਿੰਦਾ ਇਹ ਤੈਨੂੰ ਤਿੰਨ ਸਵਾਲ ਪਾਏ ਆ ਉਹਨਾਂ ਨੇ, ਤਿੰਨ ਸਵਾਲਾਂ ਦੇ ਜਵਾਬ ਹੈ, ਇਹ ਕੋਈ ਮਹਾਂਪੁਰਸ਼ ਹੀ ਦੇ ਸਕਦਾ, ਅਤੇ ਇਹਦੇ ਤੈਨੂੰ ਮੈਂ ਜਵਾਬ ਦੇ ਦਿੰਦਾ ਹੈਗਾ, ਤੈਨੂੰ ਦੁਨਿਆਵੀ ਪੱਧਰ 'ਚੋਂ ਇਹਨਾਂ ਚੀਜ਼ਾਂ ਦਾ ਕੁਛ ਵੀ ਨਹੀਂ ਮਿਲਣਾ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਲਿਖ ਤੂੰ ਕਾਪੀ ਪੈਨ ਚੱਕ ਅਤੇ ਜਵਾਬ ਲਿਖ। ਕਹਿੰਦਾ ਘੱਟ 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 ਦੇ ਅੱਗੇ ਲਿਖ ਲਾ ਉਮਰ, ਤੇਰੀ ਉਮਰ ਘਟੀ ਜਾਂਦੀ ਹੈ, ਵਧਣੀ ਨਹੀਂ ਗੀ ਦਿਨੋਂ ਦਿਨ। ਦੂਜੀ ਗੱਲ ਉਹ ਕਹਿੰਦੇ ਵੀ ਵੱਧ ਵੱਧ ਦੇ ਅੱਗੇ ਕੀ ਲਿਖਾਂ? ਉਹ ਕਹਿੰਦਾ ਵੱਧ ਵੱਧ ਦੇ ਅੱਗੇ ਲਿਖ ਲਈ ਪਿਆਰ, ਪੈਸਾ, ਲਾਲਚ, ਤ੍ਰਿਸ਼ਨਾ, ਮੋਹ ਮਾਇਆ, ਇਹ ਸਾਰੀਆਂ ਚੀਜ਼ਾਂ ਵੱਧ ਵੱਧ। ਜਿਵੇਂ ਜਿਵੇਂ ਤੇਰੀ ਉਮਰ ਵਧੀ ਜਾਂਦੀ ਹੈ, ਤੇਰੇ 'ਚ ਹੰਕਾਰ, ਪਿਆਰ, ਲਾਲਚ, ਪੈਸੇ ਦਾ ਇਹ ਚੀਜ਼ਾਂ ਤੇਰੇ 'ਚ ਵਧੀ ਜਾਂਦੀਆਂ। ਤੀਜਾ ਉਹ ਕਹਿੰਦਾ ਜੀ ਨਾ ਘੱਟ ਤੇ ਨਾ ਵੱਧ, ਇਹਦੇ 'ਚ ਕੀ ਲਿਖਾਂ? ਤਾਂ ਮਹਾਂਪੁਰਸ਼ ਕਹਿੰਦੇ ਵੀ ਇਹਦੇ ਵਿੱਚ ਲਿਖ ਸਾਹਾਂ ਦੀ ਗਿਣਤੀ ਨਾ ਘਟੇ ਨਾ ਵਧੇ, ਇੱਕ ਨਹੀਂ ਵੱਧਦਾ ਇੱਕ ਨਹੀਂ ਘਟਦਾ, ਜਿੰਨਾ ਮਾਲਕ ਨੇ ਦਿੱਤਾ ਹੈ। ਲਓ ਵੀ ਉਹਨਾਂ ਦੀ ਗੱਲ ਸੁਣ ਕੇ ਆਉਂਦੇ ਸਾਰ ਆਪਣੇ ਪਿੰਡ ਆਇਆ, ਮਹਾਂਪੁਰਸ਼ਾਂ ਦੇ ਪੈਰ ਫੜ ਲਏ, ਕਹਿੰਦਾ ਬਾਬਾ ਜੀ ਮੈਨੂੰ ਮਾਫ ਕਰਿਓ, ਮੈਨੂੰ ਕੀ ਪਤਾ ਸੀਗਾ ਵੀ ਤੁਸੀਂ ਇਹ ਤਿੰਨ ਮੈਨੂੰ ਸਵਾਲ ਪਾਏ ਆ। ਸੋ ਦੋਸਤੋ, ਕਦੇ ਵੀ ਮਨ ਦੇ ਵਿੱਚ ਹੰਕਾਰ ਆਵੇ ਨਾ, ਤਾਂ ਤਿੰਨ ਸਵਾਲ ਤੁਸੀਂ ਵੀ ਇਹੀ ਚੀਜ਼ ਕਰਨੇ ਆ, ਘੱਟ ਘੱਟ, ਵੱਧ ਵੱਧ ਤੇ ਨਾ ਘੱਟ ਤੇ ਨਾ ਵੱਧ। ਨਾ ਘੱਟ ਤੇ ਨਾ ਵੱਧ ਦੇ ਉੱਤੇ ਤੁਸੀਂ ਜ਼ਰੂਰ ਸੋਚਿਓ ਵੀ ਸਾਹਾਂ ਦੀ ਗਿਣਤੀ ਜਿੰਨੀ ਮਾਲਕ ਨੇ ਬਖਸ਼ੀ ਹੈ ਓਨੀ ਹੀ ਰਹੂਗੀ, ਉਦੋਂ ਇੱਕ ਉੱਤੇ ਤੇ ਇੱਕ ਥੱਲੇ ਨਹੀਂ ਹੋਊਗੀ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।